ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਪਨਿਆਂ ਦੇ ਘਰ ਤੋਂ ਅਸੀਂ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ। ਬਾਪੂ ਹੁਣੀ ਸਾਡੇ ਸ਼ਾਮ ਦਾ ਪ੍ਰਸ਼ਾਦਾ ਛਕ ਕੇ ਸੈਰ ਕਰਨ ਲੱਗ ਰਹੇ ਨੇ, ਕੁਛ ਅਜੇ ਪ੍ਰਸ਼ਾਦਾ ਛਕੀ ਜਾ ਰਹੇ ਨੇ। ਹੁਣ ਗਰਮੀ ਬਹੁਤ ਜ਼ਿਆਦਾ, ਆਪਾਂ ਨੂੰ ਸਾਰਿਆਂ ਨੂੰ ਪਤਾ। ਇੰਨੀ ਗਰਮੀ ਦੇ ਵਿੱਚ ਜਦੋਂ ਆਪਾਂ ਸੋਚਦੇ ਹਾਂ ਪਿਛਲੇ 15 ਸਾਲ ਦੀ ਗੱਲ, ਤਾਂ ਆਪਾਂ ਸੋਚਦੇ ਹਾਂ ਵੀ ਪਹਿਲਾਂ ਉਦੋਂ ਇੰਨੀ ਗਰਮੀ ਨਹੀਂ ਹੁੰਦੀ ਸੀ, ਹੁਣ ਕਿਉਂ ਇੰਨੀ ਜ਼ਿਆਦਾ ਵੱਧ ਗਈ ਹੈ। ਇਸੇ ਵਿਸ਼ੇ ਤੇ ਅੱਜ ਸਾਡੀ ਬਹੁਤ ਜ਼ਰੂਰੀ ਤੁਹਾਡੇ ਨਾਲ ਇਹ ਵੀਡੀਓ ਆ, ਇਹਨੂੰ ਸ਼ੇਅਰ ਕਰ ਦਿਓ। ਆਹ ਸਾਡਾ ਭਵਿੱਖ ਸਾਡੇ ਨਾਲ ਤੁਰਿਆ ਫਿਰਦਾ, ਸਾਡੇ ਬੱਚੇ। ਇਹਨਾਂ ਬੱਚਿਆਂ ਨੇ ਅੱਜ ਤੋਂ 15 ਸਾਲ ਬਾਅਦ ਜਵਾਨ ਹੋ ਜਾਣਾ ਪੂਰੇ। ਇਹ ਵਰ੍ਹਦੀ ਅੱਗ ਦੇ ਵਿੱਚ ਜਦੋਂ ਇਹ ਇੰਨੀ, ਇਸ ਤੋਂ ਵੀ ਕਈ ਗੁਣਾ ਵੱਧ ਗਰਮੀ ਦੇ ਵਿੱਚ, ਤਿੱਖੜ ਦੁਪਹਿਰ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਲਾਹਣਤਾਂ ਪਾਇਆ ਕਰਨਗੇ ਵੀ ਬਾਈ ਤੁਸੀਂ ਤਾਂ ਸਿਆਣੇ ਸੀ ਯਾਰ, ਸਾਤੋਂ ਜਿਹੜੇ ਵੱਡੇ ਸੀ, ਸਾਡੇ ਬਜ਼ੁਰਗ ਸੀ ਜਿਹੜੇ, ਸਾਡੀ ਪਹਿਲੀਆਂ ਪੀੜ੍ਹੀਆਂ ਸੀ ਜਿਹੜੀਆਂ, ਉਹਨਾਂ ਨੇ ਸਾਡਾ ਸੱਤਿਆਨਾਸ਼ ਕਰਤਾ। ਉਹਨਾਂ ਨੇ ਕੋਈ ਦਰਖਤ ਨਹੀਂ ਲਾਏ ਚੱਜ ਨਾਲ, ਉਹਨਾਂ ਨੇ ਦਰਖਤ ਪੱਟ-ਪੱਟ ਕੇ ਪੰਜਾਬ ਦਾ ਬੇੜਾ ਗਰਕ ਕਰਤਾ। ਨਾ ਪੰਜਾਬ 'ਚ ਮਿੱਠੀ ਜ਼ਮੀਨ ਹੇਠਲਾ ਪਾਣੀ ਛੱਡਿਆ ਤੇ ਨਾ ਅਸਮਾਨ ਨੂੰ ਇੱਥੇ ਵਰਸਣ ਵਾਸਤੇ ਦਰਖਤ ਛੱਡੇ ਆ। ਦੋ ਹੀ ਰਸਤੇ ਆ, ਜਾਂ ਤਾਂ ਥੱਲੇ ਜ਼ਮੀਨੀ ਪਾਣੀ ਆ ਜਿਹੜਾ, ਉਹਨੂੰ ਅਸੀਂ ਬਖਸ਼ ਦਈਏ, ਇਹ ਝੋਨੇ ਦਾ ਕੋਈ ਹੱਲ ਕੱਢ ਲਈਏ ਤੇ ਅਸੀਂ ਇਹ ਜ਼ਹਿਰ ਆ ਜਿਹੜੀ ਕੈਮੀਕਲ ਪਾਉਂਦੇ, ਇਹ ਬੰਦ ਕਰ ਦਈਏ ਥੱਲੇ, ਤੇ ਜਾਂ ਫਿਰ ਜਿਹੜੀ ਵਰਖਾ, ਜਿਹੜਾ ਮੀਂਹ ਪੈਂਦਾ ਇੱਥੇ, ਮੂਸਲੇਧਾਰ ਬਾਰਸ਼ਾਂ ਹੁੰਦੀਆਂ ਸੀ ਜਿਹੜੀਆਂ, ਜਿਹਦੇ ਵਿੱਚ ਮਾਨਸੂਨ ਆਉਂਦਾ ਸੀ, 5-5, 6-6 ਦਿਨ ਸੂਰਜ ਨਹੀਂ ਸੀ ਨਿਕਲਦਾ ਪੰਜਾਬ 'ਚ, ਰਿਮਝਿਮ ਐਦਾਂ ਮਿੰਨਾ ਮਿੰਨਾ ਮੀਂਹ ਪੈਂਦਾ ਹੀ ਰਹਿੰਦਾ ਸੀ। ਉਹ ਤੁਸੀਂ ਦੇਖੋ ਕਿੰਨੇ ਸਾਲ ਹੋ ਗਏ, ਦੇਖਿਆ ਕਦੇ ਵੀ 3 ਦਿਨ ਹੋ ਗਏ ਮੀਂਹ ਪਈ ਜਾਂਦਾ ਲਗਾਤਾਰ, ਥੋੜ੍ਹਾ ਥੋੜ੍ਹਾ ਕਰਕੇ ਕਣੀਆਂ ਹੀ ਪਈ ਜਾਂਦੀਆਂ। ਸੋਚੋ ਇਹ ਕਿਉਂ ਹਟ ਗਿਆ? ਹਰੇਕ ਖੇਤ ਦੇ ਵਿੱਚ ਦਰਖਤ ਹੁੰਦੇ ਸੀ, ਹਰੇਕ ਦੇ ਖੇਤ ਦੇ ਮੂਹਰ ਦੀ ਜਦੋਂ ਲੰਘਦੀ ਸੜਕ, ਉਹਦੇ ਤੇ ਟਾਹਲੀਆਂ ਹੀ ਟਾਹਲੀਆਂ ਖੜੀਆਂ ਹੁੰਦੀਆਂ ਸੀ। ਹਰੇਕ ਦੇ ਜ਼ਮੀਨ ਦੇ ਅੰਦਰ ਜਿੱਥੇ ਇੰਜਣ ਲੱਗਿਆ ਹੁੰਦਾ ਸੀ, ਚਾਹੇ ਮੋਟਰ ਲੱਗੀ ਹੁੰਦੀ ਸੀ, ਉੱਥੇ ਕਈ ਡੇਕਾਂ ਦੇ ਦਰਖਤ, ਉੱਥੇ ਕਈ ਤੂਤ, ਟਾਹਲੀਆਂ, ਨਿੰਮਾਂ ਹੁੰਦੀਆਂ ਸੀ। ਫਿਰ ਹਰੇਕ ਘਰ 'ਚ ਚਾਰ ਚਾਰ ਪੰਜ ਪੰਜ ਦਰਖਤ ਹੁੰਦੇ ਸੀ। ਦੱਸੋ ਕਿੱਥੇ ਗਏ? ਤੇ ਜੇ ਭਾਈ ਹੁਣ ਵੀ ਨਾ ਸੰਭਲੇ, ਇਸ ਵਾਰ 2024 ਦੇ ਵਿੱਚ ਅਸੀਂ ਪੂਰੇ ਜ਼ੋਰ ਸ਼ੋਰ ਦੇ ਨਾਲ ਮੁਹਿੰਮ ਚਲਾਈ ਹੋਈ ਆ, ਰੁੱਖ ਲਗਾਓ ਭਵਿੱਖ ਬਚਾਓ, ਤੇ ਰੁੱਖਾਂ ਦਾ ਲੰਗਰ ਵੀ ਲਗਾਇਆ। ਹੁਣ ਸਾਡੀ ਇਹ ਬੇਨਤੀ ਹੈ ਜਿਹੜੀ ਜ਼ਰੂਰੀ ਉਹਨਾਂ ਭੈਣਾਂ ਭਰਾਵਾਂ ਨੂੰ ਆ ਜਿਹੜੇ ਦਾਨ ਕਰਨਾ ਚਾਹੁੰਦੇ ਨੇ। ਜੇ ਤੁਸੀਂ ਕੁਝ ਦਾਨ ਕਰਨਾ ਤਾਂ ਰੁੱਖ ਦਾਨ ਕਰੋ। ਸਾਨੂੰ ਰੁੱਖ ਚਾਹੀਦੇ ਆ ਜੀ, ਨਿੰਮ, ਡੇਕ, ਬਕੈਣ, ਚਕਰਸੀਆ, ਗੁਲਮੋਹਰ, ਫਿਰ ਕਦਮ ਦੇ ਦਰਖਤ ਚਾਹੀਦੇ ਸਾਨੂੰ, ਇਹ ਫਿਰ ਅੰਬ ਦੇ ਦਰਖਤ ਚਾਹੀਦੇ ਸਾਨੂੰ, ਜਿਹੜੇ ਵੱਡੇ ਦੇਸੀ ਅੰਬ, ਜਿਹੜੇ ਪੰਜਾਬ ਦੇ ਵਿੱਚ ਦੁਬਾਰਾ ਫੇਰ ਤੋਂ ਉਹ 3-3, 4-4 ਦਿਨ ਮੀਂਹ ਪਵੇ, ਜਿਹੜਾ ਪੰਜਾਬ ਦੀ ਧਰਤੀ ਦੇ ਹੇਠਲਾ ਪਾਣੀ ਜੇ ਅਸੀਂ ਬੇਥਾਂ ਕੱਢੀ ਜਾਂਦੇ ਆ ਤੇ ਉਹਦੇ ਵਿੱਚ ਉੱਪਰੋਂ ਪਾਣੀ ਵਰਸੇ ਵੀ, ਤੇ ਉਹ ਕਾਰਜ ਤਾਂ ਹੀ ਹੋ ਸਕਦਾ, ਸਾਡੀ ਆਉਣ ਵਾਲੀ ਪੀੜ੍ਹੀ ਸਾਨੂੰ ਤਾਂ ਹੀ ਸਲਾਹੂਗੀ ਜੇ ਅਸੀਂ ਦਰਖਤ ਲਾਈਏ। ਸਾਡੇ ਪੰਜਾਬ ਨੂੰ ਸਾਡੇ ਉਹਨਾਂ ਪੰਜਾਬੀ ਵੀਰਾਂ ਦੀ, ਭੈਣਾਂ ਦੀ, ਬੱਚਿਆਂ ਦੀ, ਮਾਵਾਂ ਦੀ, ਬਜ਼ੁਰਗਾਂ ਦੀ ਜ਼ਰੂਰਤ ਆ ਜਿਹੜੇ ਪੰਜਾਬ ਦੇ ਫਿਕਰਮੰਦ ਨੇ, ਇਸ ਧਰਤੀ ਦੇ ਲਈ ਫਿਕਰਮੰਦ ਨੇ, ਇਸ ਦੁਨੀਆ ਦੇ ਲਈ, ਇਸ ਕੁਦਰਤ ਦੇ ਲਈ ਫਿਕਰਮੰਦ ਨੇ। ਉਹਦੇ ਲਈ ਇੱਕ ਇੱਕ ਪੇੜ ਆਪਣੇ ਬੱਚਿਆਂ ਤੋਂ ਲਵਾਓ। ਆਪਣੇ ਪਿੰਡ 'ਚ ਕਿਸੇ ਸਾਂਝੀ ਥਾਂ ਤੇ, ਸ਼ਮਸ਼ਾਨ ਘਾਟ 'ਚ, ਬੱਸ ਅੱਡੇ ਤੇ, ਜਿੱਥੇ ਵੀ। ਇਕੱਲਾ ਲਾਉਣਾ ਨਹੀਂ, ਉਹਨੂੰ ਪਾਲਣਾ ਵੀ ਆ। ਉਹਦੇ ਆਲੇ ਦੁਆਲੇ ਕੋਈ ਚਾਹੇ ਬਣਾ ਕੇ ਚਾਰ ਡੱਕਿਆਂ ਦਾ, ਕਾਨਿਆਂ ਦਾ ਕੋਈ ਅੱਡਾ ਜਿਹਾ ਲਾ ਦਿਓ। ਉਹਨੂੰ ਇੱਕ ਸਾਲ ਲਗਾਤਾਰ ਉਹਦੀ ਨਿਗਰਾਨੀ ਕਰ ਦਿਓ ਵਾ, ਇੱਕ ਸਾਲ 'ਚ ਉਡਾਰ ਹੋ ਜੂ। ਤੇ ਜੇ ਸੌਖਾ ਤਰੀਕਾ, ਬਕੈਣਾਂ, ਡੇਕਾਂ ਜਿਹੜੀਆਂ ਉਹ ਛਤਰੀ ਵਾਲੀਆਂ ਆਉਂਦੀਆਂ, ਸਸਤੀ ਜਿਹੀ ਆ ਉਹ, 4-5 ਰੁਪਏ ਦੀ ਮਿਲ ਜਾਂਦੀ ਹੈ ਇੱਕ, ਜੇ ਤੁਸੀਂ ਆਪਣੇ ਏਰੀਏ 'ਚੋਂ ਲੈਣੀ ਹੈ, ਤੇ ਨਹੀਂ ਤਾਂ ਸਾਡੇ ਕੋਲੋਂ ਜਿੰਨੀਆਂ ਮਰਜ਼ੀ ਲੈ ਜਾਓ ਆ ਕੇ। ਤੇ ਸਾਡੇ ਕੋਲ ਹਜੇ ਆਈਆਂ ਨਹੀਂ, ਪਹਿਲਾਂ ਹੀ ਸਾਨੂੰ ਭਰੋਸਾ ਆਪਦੇ ਭੈਣਾਂ ਭਰਾਵਾਂ ਤੇ, ਬਥੇਰੀਆਂ ਆ ਜਾਣਗੀਆਂ। ਤੇ ਅਸੀਂ ਜਿਹੜੇ ਨਾਮ ਬੋਲੇ ਆ, ਚਕਰਸੀਆ, ਡੇਕ, ਬਕੈਣ ਛਤਰੀ ਵਾਲੀਆਂ, ਨਿੰਮਾਂ, ਗੁਲਮੋਹਰ ਤੇ ਕਦਮ ਦੇ ਬੂਟੇ, ਅੰਬ ਦੇ ਬੂਟੇ, ਹੋਰ ਵੀ ਜਿਹੜੇ ਤੁਹਾਨੂੰ ਲੱਗਦੇ ਆ, ਸਾਡੇ ਕੋਲੇ ਪਹੁੰਚਦੇ ਕਰੋ। ਅਸੀਂ ਰੁੱਖਾਂ ਦਾ ਲੰਗਰ ਲਗਾਇਆ। ਧੰਨਵਾਦ ਕਰਦੇ ਹਾਂ ਸਵਰਨ ਸਿੰਘ DFO ਸਾਹਿਬ ਬਠਿੰਡੇ ਤੋਂ, ਉਹਨਾਂ ਨੇ ਪਹਿਲਾਂ 2000 ਬੂਟਾ ਭੇਜਿਆ, ਉਹ ਅਸੀਂ ਵੰਡਤਾ। ਇਦਾਂ ਹੀ ਹੋਰ ਵੀ ਸੰਗਤ ਵੱਲੋਂ ਭੇਜੇ ਗਏ ਸੀ, ਉਹ ਵੀ ਵੰਡੇ ਗਏ। ਹੁਣ ਸਾਨੂੰ ਬੂਟਿਆਂ ਦੀ ਲੋੜ ਆ ਜੀ ਬਹੁਤ ਜ਼ਿਆਦਾ। ਸਾਨੂੰ ਜੇ ਥੋੜ੍ਹੇ ਜਿਹੇ ਪਲੇ ਹੋਏ ਬੂਟੇ ਮਿਲ ਜਾਣ ਵਧੀਆ ਵਾਲੇ, ਤੇ ਉਹਦੇ ਨਾਲ ਕੀ ਹੋਊ ਵੀ 6 ਮਹੀਨੇ, ਸਾਲ ਬੂਟਾ ਅੱਗੇ ਲੰਘ ਜਾਂਦਾ ਜੇ ਥੋੜ੍ਹਾ ਵੱਡਾ ਹੋਵੇ ਬੂਟਾ। ਉਹ ਪਹੁੰਚਦੇ ਕਰੋ ਜੀ। ਜੇ ਕੋਈ ਦਾਨੀ ਵੀਰ ਸਾਡੀ ਇਸ ਵੀਡੀਓ ਨੂੰ ਦੇਖਦੇ ਆ ਤਾਂ ਰੁੱਖਾਂ ਦਾ ਦਾਨ ਕਰੋ। ਕੋਈ 500, ਕੋਈ 100, ਕੋਈ 200 ਰੁੱਖ ਪਹੁੰਚਦੇ ਕਰੋ ਸਾਨੂੰ, ਤੇ ਤਾਂ ਜੋ ਅਸੀਂ ਉਹਨਾਂ ਰੁੱਖਾਂ ਨੂੰ ਇਸ ਪੰਜਾਬ ਦੀ ਬੰਜਰ ਹੋ ਰਹੀ ਧਰਤੀ ਦੇ ਉੱਪਰ ਲਗਾ ਸਕੀਏ। ਸੰਗਤਾਂ ਨੂੰ ਬੇਨਤੀ ਹੈ। ਮੈਂ ਨਾਮ ਤਾਂ ਬਹੁਤ ਜ਼ਿਆਦਾ, ਮੰਨ ਲਓ ਇਹ ਲਿਸਟ ਆ ਜਿਹੜੀ, ਇਹ ਕਰੀਬ 1200-1300 ਬੰਦਿਆਂ ਦੀ ਆ, ਪਰ ਅਸੀਂ ਜਿਵੇਂ ਸੁਰਿੰਦਰ ਕੌਰ ਆਪਣੇ ਜਾਂਗਪੁਰ ਤੋਂ ਆ, ਭਦੌੜ ਤੋਂ ਗੁਰਦੀਪ ਸਿੰਘ ਵੀਰਾ ਵਾ, ਦਰਸ਼ਨ ਸਿੰਘ ਜਾਂਗਪੁਰ ਤੋਂ ਆ, ਕੋਂਦਵਾਲ ਖੁਰਦ ਤੋਂ ਮਕੰਦ ਕੁਮਾਰ ਆ, ਕੁਲਦੀਪ ਪਮਾਲ ਤੋਂ, ਕੀਰਤਪੁਰ ਸਾਹਿਬ ਤੋਂ ਦਵਿੰਦਰ ਆ ਜੀ। ਇਦਾਂ ਹੀ ਸੋਨੀ ਬਰਨਾਲੇ ਤੋਂ ਆ, ਜਲੰਧਰ ਤੋਂ ਆ ਬਾਈ ਖੋਸਾ, ਰਣਧੀਰ ਤੋਂ ਆ ਇੰਦਰਜੀਤ ਸਿੰਘ, ਮਨਜਿੰਦਰ ਕੌਰ ਜਲੰਧਰ ਤੋਂ ਆ ਭੈਣ, ਗੁਰੂ ਹਰਸਹਾਏ ਤੋਂ ਪਰਮਜੀਤ ਕੌਰ, ਫਿਰ ਚਾਟੀ ਪਿੰਡ ਤੋਂ ਰਣਜੀਤ ਕੌਰ, ਬਠਿੰਡੇ ਤੋਂ ਵਿਜੇ ਕੁਮਾਰ ਵੀਰਾ, ਹਰਵੰਸ ਸਿੰਘ ਬਠਿੰਡੇ ਤੋਂ, ਨਵਾਂ ਸ਼ਹਿਰ ਤੋਂ ਜਸਪਾਲ, ਇਹ ਮੈਂ ਮੇਨ ਮੇਨ, ਮਾਓ ਸਾਹਿਬ ਤੋਂ ਹਰਪਾਲ ਸਿੰਘ, ਬਾੜੇ ਵਾਲਾ ਬਾਣਾ ਤੋਂ ਸ਼ਾਲੂ ਕੌਰ, ਤੇ ਕੱਕੇ ਪਿੰਡ ਤੋਂ, ਲੁਧਿਆਣੇ ਤੋਂ ਰਾਜ ਰਾਣੀ, ਰਜੇਸ਼ ਕੁਮਾਰ ਸਾਹਨੇਵਾਲ ਤੋਂ, ਦੁਸਾਂਝ ਕਲਾਂ ਤੋਂ ਮਨਜੀਤ ਕੌਰ, ਸੰਗਰੂਰ ਤੋਂ ਸੁਖਪ੍ਰੀਤ, ਮਾਡਲ ਟਾਊਨ ਤੋਂ ਬਲਜੀਤ ਕੌਰ ਭੈਣ, ਚੌਹਕੇ ਖੁਰਦ ਤੋਂ ਅਜੀਤ ਸਿੰਘ, ਹਮੀਰੇ ਤੋਂ ਸੁਖਵੰਤ ਸਿੰਘ, ਨਵੇਂ ਸ਼ਹਿਰ ਤੋਂ ਸ਼ਮਿੰਦਰ ਸਿੰਘ, ਬਲਟੋਹਾ ਤੋਂ ਸੰਦੀਪ ਕੌਰ, ਮਤਲਬ ਰਾਮਪੁਰ ਤੋਂ ਇਕਬਾਲ ਸਿੰਘ, ਮੰਜੀ ਸਾਹਿਬ ਕੋਟਾਂ ਤੋਂ ਧਨਰਾਜ ਸਿੰਘ, ਪੰਜਾਬ ਦੇ ਹਰੇਕ, ਫਿਰੋਜ਼ਪੁਰ ਤੋਂ ਮਨਜੀਤ ਕੌਰ, ਮਤਲਬ ਹਰੇਕ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਅਸੀਂ ਇਹ ਛੋਟੇ ਛੋਟੇ ਪੌਦੇ ਆ ਜਿਹੜੇ ਪਹੁੰਚਾ ਰਹੇ ਆ। ਇੱਕ ਦਿਨ ਇਹ ਵੱਡੇ ਦਰਖਤ ਬਣਨਗੇ, ਪੰਜਾਬ ਨੂੰ ਆਕਸੀਜਨ ਤੇ ਪੰਜਾਬ ਨੂੰ ਸਾਹ ਦੇਣਗੇ। ਸੋਚਿਓ, ਵਿਚਾਰਿਓ, ਆਪਣੇ ਆਸ-ਪਾਸ ਨਿਗਾਹ ਮਾਰਿਓ। ਵਾਹਿਗੁਰੂ ਜੀ ਕਾ ਖਾਲਸਾ। ਰੁੱਖ ਲਗਾਓ, ਰੁੱਖ ਲਗਾਓ, ਰੁੱਖ ਲਗਾਓ, ਰੁੱਖਾਂ ਦੇ, ਰੁੱਖਾਂ ਦੇ, ਰੁੱਖ ਲਗਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।